ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਸੰਬੰਧ 'ਚ ਇੱਕ ਸੱਦਾ ਪੱਤਰ।
ਮਿੱਠਾ ਸਿੰਘ ਜੀ।
ਆਹਾ ਹਾ, ਬੱਲੇ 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 ਬੱਲੇ, ਜੈ ਹਿੰਦ ਜੀ, ਜੈ ਹਿੰਦ, ਜੈ ਹਿੰਦ, ਜੈ ਹਿੰਦ ਡਾਕਟਰ ਸਾਹਿਬ, ਜੈ ਹਿੰਦ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਜੈ ਹਿੰਦ ਜੀ, ਜੈ ਹਿੰਦ।
ਆਜੋ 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 ਆਜੋ, ਬੈਠੋ ਬੈਠੋ ਡਾਕਟਰ ਸਾਹਿਬ, ਕਿਆ ਬਾਤ ਹੈ, ਬੈਠੋ ਹੀ
ਧੰਨਵਾਦ
ਬੈਠੇ ਜੀ, ਬੈਠੇ ਜੀ, ਬੈਠੇ।
ਹਰਪ੍ਰੀਤ ਜੀ। ਵਾਹ ਜੀ ਵਾਹ, ਵਾਹ ਜੀ ਵਾਹ, ਰੌਣਕਾਂ ਲੱਗ ਗਈਆਂ।
ਜੀ।
ਹੋਰ ਸੁਣਾਓ,
ਬਹੁਤ ਵਧੀਆ, ਬਹੁਤ ਵਧੀਆ। ਹੋਰ ਡਾਕਟਰ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਜਾਕਟਾਂ ਪਾ ਲੀਆਂ ਫਿਰ?
ਜੈਕਟਾਂ ਮਹਾਰਾਜ, ਮੌਸਮ ਹੀ ਇਦਾਂ ਦਾ ਹੋਇਆ ਪਿਆ, ਹੁਣ ਕੀ ਕਰੀਏ,
ਹਾਂ
ਬਿਲਕੁਲ ਜੀ, ਠੰਡ ਹੋ ਗਈ।
ਹੈ ਨਾ? ਮੌਸਮ ਦੇ ਨਾਲ ਤੁਰਨਾ ਪੈਂਦਾ, ਮੌਸਮ ਨਹੀਂ ਤੁਹਾਡੇ ਨਾਲ ਤੁਰਦਾ।
ਜੀ,
ਬਿਲਕੁਲ ਜੀ।
ਮੌਸਮ ਸਮਾਂ ਹੀ ਸਮਾਂ, ਨਾਲੇ ਖੁਸ਼ ਨਸੀਬ ਹਾਂ ਅਸੀਂ, ਹਰ ਤਰ੍ਹਾਂ ਦਾ ਮੌਸਮ ਦਾ
ਸਮਾਂ ਹੀ ਆ, ਮੌਸਮ ਹੀ ਸਮਾਂ ਹੀ ਆ।
ਮੌਸਮ
ਬੜਾ ਜੀ ਬੜਾ।
ਆਨੰਦ ਮਾਣਦੇ ਹੈ ਨਾ।
ਹਾਂ, ਵਧੀਆ ਮਿੱਠਾ ਸਿੰਘ ਜੀ।
ਹੋਰ ਸੁਣਾਓ ਡਾਕਟਰ ਸਾਹਿਬ ਆਏ ਆ, ਹੈਂ, ਕਰਾਓ ਇਹਨਾਂ ਨਾਲ ਜਾਣ ਪਛਾਣ।
ਜੀ ਡਾਕਟਰ ਸਾਹਿਬ ਜੀ, ਡਾਕਟਰ ਜਸਵਿੰਦਰ ਸਿੰਘ ਜੀ ਤੇ ਆਪਣੇ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ, ਉੱਥੇ ਡਾਕਟਰ ਸਾਹਿਬ ਪਸ਼ੂ ਖੁਰਾਕ ਮਾਹਰ ਦੇ ਤੌਰ ਤੇ ਜਿਹੜਾ ਹੈ ਉਸੇ।
ਜੀ ਜੀ, ਸੇਵਾਵਾਂ ਨਿਭਾ ਰਹੇ ਜੀ ਡਾਕਟਰ ਸਾਹਿਬ ਜੀ ਆਇਆਂ
ਜੀ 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 ਜੀ
ਜੀ, ਧੰਨ ਧੰਨਵਾਦ ਜੀ।
ਨੂੰ ਬਹੁਤ ਬਹੁਤ ਸਵਾਗਤ ਹੈ ਜੀ। ਡਾਕਟਰ ਸਾਹਿਬ ਨਾਲ ਕਰਦੇ ਹਾਂ ਗੱਲ।
ਜੀ
ਦੂਜੀ ਜਿਹੜੀ ਤੁਸੀਂ ਆਪਣਾ ਹਰਪ੍ਰੀਤ ਜੀ ਆ ਹੁਣ ਮੌਸਮ ਦੀ ਗੱਲ ਕੀਤੀ ਆ ਨਾ, ਮੌਸਮ 'ਚ ਬਦਲਾਅ ਆਉਣਾ ਲਾਜ਼ਮੀ ਹੈ, ਕੁਦਰਤ ਦਾ ਨਿਯਮ ਆ।
ਜੀ, ਠੀਕ ਹੈ ਜੀ।
ਪਰ ਜਿਸ ਤਰੀਕੇ ਦਾ ਮੌਸਮ ਬਦਲ ਰਿਹਾ ਹੈ ਨਾ, ਜਿਸ ਤਰੀਕੇ ਦਾ ਮੌਸਮ ਆ ਰਿਹਾ ਆ,
ਜੀ
ਬਿਲਕੁਲ
ਜੀ,
ਇਹ ਵਾਤਾਵਰਨ ਨੂੰ ਬਹੁਤ ਪਲੀਤ ਕਰ ਰਿਹਾ, ਜਾਂ ਵਾਤਾਵਰਨ ਮੌਸਮ ਨੂੰ ਪਲੀਤ ਕਰ ਰਿਹਾ ਹੈ ਨਾ।
ਬਿਲਕੁਲ ਠੀਕ ਹੈ ਜੀ। ਹਾਂ, ਵੇਖੋ ਨਾ, ਹੁਣ ਸਾਰੀ ਦਿਹਾੜੀ ਇੰਝ ਹੀ ਰਹਿੰਦਾ ਜਿਵੇਂ ਗਰਦਾ ਚੜਿਆ ਹੋਇਆ,
ਹਾਂ ਹਾਂ ਹਾਂ,
ਜੀ
ਉਹਦੇ ਨਾਲ ਸਾਹ ਦੀ ਸਮੱਸਿਆ, ਲੋਕਾਂ ਦੇ ਗਲੇ, ਨੱਕ ਸਭ ਦੇ ਰੁਕੇ ਖਲੋਤੇ ਇਸ ਵੇਲੇ।
ਜੀ ਬਿਲਕੁਲ
ਨਿਆਣੇ ਜਵਾਕ ਬੜਾ ਬਿਮਾਰ ਹੋ ਰਿਹਾ ਜੀ ਅੱਜ ਕੱਲ੍ਹ।
ਠੀਕ ਹੈ ਜੀ।
ਹਾਂ,
ਤੇ ਚੰਗੀ ਤਰ੍ਹਾਂ ਜਿਹੜਾ ਵਾ ਉਹ ਕਿਸੇ ਨੂੰ ਦਿਸਦਾ ਨਹੀਂਗਾ ਵੀ ਕਈ ਵਾਰੀ ਤੇ ਇਹ ਵੀ ਆ ਵੀ ਉਹ ਅੱਗਾਂ ਲੱਗੀਆਂ ਹੋਈਆਂ ਐ ਪਰਾਲੀ ਬਣੇ ਤੇ ਉਹਦੇ ਵਿੱਚ ਜਿਹੜਾ ਵਾ ਲੋਕਾਂ ਦੀਆਂ ਗੱਡੀਆਂ ਜਿਹੜੀਆਂ ਫਸ ਜਾਂਦੀਆਂ।
ਜੀ
ਫਸ ਜਾਂਦੀਆਂ। ਔਰ ਮੈਂ ਇਹ ਸੋਚਦਾ ਇਹਦੇ ਉਲਟੇ ਵੀ ਜਦੋਂ ਡਾਕਟਰ ਸਾਹਿਬ ਇਦਾਂ ਦੀ ਕੋਈ ਔਕੜ ਆਉਂਦੀ ਹੈ ਜਾਂ ਕੋਈ ਚੀਜ਼ ਆਉਂਦੀ ਹੈ ਕੁਦਰਤੀ, ਇਹਦੇ ਤੋਂ ਸਾਨੂੰ ਸਬਕ ਲੈਣਾ ਚਾਹੀਦਾ।
ਜੀ
ਲੈਣਾ ਚਾਹੀਦਾ ਜੀ, ਬਿਲਕੁਲ।
ਬਿਲਕੁਲ
ਕਰੋਨਾ ਆਇਆ ਸੀ, ਕਿੰਨਾ ਸਬਕ ਦੇ ਗਿਆ ਸਾਨੂੰ,
ਬਿਲਕੁਲ
ਇਹ ਕੁਦਰਤ ਸੰਕੇਤ ਦਿੰਦੀ ਆ ਮਿੱਠਾ ਸਿੰਘ ਜੀ ਸਾਨੂੰ
ਜੀ।
ਹੈ ਨਾ।
ਕਿ ਸੰਭਲ ਜਾ ਭਾਈ।
ਹਾਂ, ਆ ਹੁਣ ਜੇ ਮੌਸਮ ਦੇ ਵਿੱਚ ਤਬਦੀਲੀ ਤੇ ਆਉਣੀ ਆਉਣੀ ਆ, ਉਹ ਤੇ ਆਪਣੇ ਸਮੇਂ ਤੇ ਆਉਣੀ ਆ, ਪਰ ਇਹੋ ਜਿਹੀ ਤਬਦੀਲੀ ਲਿਆਉਣ ਲਈ ਸਾਡਾ ਬੜਾ ਹੱਕ ਵਿੱਚ ਹੱਥ ਹੈ।
ਸਮੇਂ ਨੇ ਆਉਣੀ ਹੈ ਜੀ।
ਜੀ ਜੀ ਜੀ,
ਅਸੀਂ ਬਹੁਤ ਜ਼ਿਆਦਾ ਆਪਣਾ ਜਿਹੜਾ ਵਾਤਾਵਰਨ ਨੂੰ ਇੰਨਾ ਕੁ ਖਰਾਬ ਕਰ ਚੁੱਕੇ ਹਾਂ ਕਿ ਆਹ ਦੇਖੋ ਤੁਸੀਂ, ਰਾਤ ਜਿਹੜੀ ਆ ਸ਼ਾਮ ਪੈਣ ਤੋਂ ਪਹਿਲਾਂ ਰਾਤ ਪੈ ਜਾਂਦੀ ਹੈ,
ਹਾਂ, ਬਿਲਕੁਲ ਬਿਲਕੁਲ।
ਬਿਲਕੁਲ ਜੀ।
ਹੈ ਨਾ।
ਨਜ਼ਰ ਹੀ ਕੋਈ ਦੀਦਾ ਹੀ ਨਹੀਂ ਕੁਝ।
ਦਿਖਦਾ ਹੀ ਨਹੀਂ, ਬਿਲਕੁਲ।
ਹਾਂ, ਅਸੀਂ ਕੁਦਰਤ ਨਾਲ ਖੇਡਦੇ ਪਏ ਹਾਂ।
ਹਾਂ ਹਾਂ,
ਇਸ ਕਰਕੇ ਸਾਨੂੰ ਇਸ ਬਾਤ ਤੇ ਚੇਤਨ ਹੋਣ ਦੀ ਲੋੜ ਆ ਕਿ ਜੇ ਅਸੀਂ ਇਹਨੂੰ ਨਾ ਸੰਭਾਲਿਆ ਤੇ ਇਹ ਸਾਡੇ ਵਾਸਤੇ ਸਿਹਤ ਦੇ ਉੱਤੇ ਮਾੜੇ ਅਸਰ, ਸਾਡੀ ਮਾਨਸਿਕਤਾ ਦੇ ਉੱਤੇ ਮਾੜੇ ਅਸਰ, ਹਰੇਕ ਚੀਜ਼ ਦੇ ਉੱਤੇ ਸਾਡਾ ਭੈੜਾ ਅਸਰ ਪੈ ਰਿਹਾ।
ਚੇਤਨ ਹੋਣ ਦੀ ਲੋੜ ਹੈ। ਔਰ ਦੇਖੋ, ਮਤਲਬ ਇਹ ਨਹੀਂਗਾ ਵੀ ਇਕੱਲੀ ਸਾਡੇ ਲੋਕਾਂ ਨੂੰ ਇਹ ਜ਼ਿੰਮੇਵਾਰ ਠਹਿਰਾ ਦੇਣਾ ਵੀ ਪਰਾਲੀ ਨਾਲ ਹੀ ਹੁੰਦਾ ਵਾ,
ਜੀ।
ਜੀ ਜੀ ਜੀ
ਬਹੁਤ ਸਾਰੇ ਕਾਰਨ ਆ,
ਬਹੁਤ ਸਾਰੇ, ਬਿਲਕੁਲ ਸਹੀ ਕਹਿ
ਬਹੁਤ ਸਾਰੇ।
ਇੱਕ ਨਹੀਂ।
ਰਹੇ ਜੀ।
ਹਾਂ
ਸਾਨੂੰ ਉਹਨਾਂ ਸਾਰਿਆਂ ਕਾਰਨਾਂ ਨੂੰ ਘੋਖਣਾ ਪਏਗਾ
ਜੀ
ਜੀ।
ਵੀ ਅਸੀਂ ਕਿੱਥੇ ਕਿੱਥੇ ਵਾਤਾਵਰਨ ਦੇ ਵਿੱਚ ਜਿਹੜੀ ਆ ਉਹ ਮਿਲਾਵਟ ਕਰ ਰਹੇ ਹਾਂ,
ਜੀ
ਜੀ।
ਕਿਹੜੀ ਚੀਜ਼ ਨਾਲ ਵਾਤਾਵਰਨ ਖਰਾਬ ਹੋ ਰਿਹਾ, ਕੀ ਇਹ ਕਚਰੇ ਨਾਲ ਹੋ ਰਿਹਾ, ਕੀ ਇਹ ਪਲਾਸਟਿਕ ਨਾਲ ਹੋ ਰਿਹਾ, ਹੋਰ ਕਿਹੜੇ ਕਿਹੜੇ ਕੰਮ ਅਸੀਂ ਇਹੋ ਜਿਹੇ ਕਰ ਰਹੇ ਹਾਂ, ਹੈ ਨਾ।
ਬਿਲਕੁਲ।
ਜਿਵੇਂ ਗਰਮੀਆਂ 'ਚ ਅਸੀਂ ਏਸੀ ਇੰਨਾ ਚਲਾ ਦਿੰਦੇ ਹਾਂ ਕਿ
ਜੀ। ਬਿਲਕੁਲ।
ਠੀਕ ਗੱਲ ਹੈ
ਉਹਦੇ 'ਚੋਂ ਗੈਸਾਂ ਹੀ ਇੰਨੀਆਂ ਨਿਕਲਦੀਆਂ ਜਿਹੜੀਆਂ ਵਾਤਾਵਰਨ ਦੇ ਵਿੱਚ ਜਾ ਕੇ ਪਲੀਤ ਕਰਦੀਆਂ।
ਜੀ, ਠੀਕ ਗੱਲ ਹੈ ਮਿੱਠਾ ਸਿੰਘ,
ਪਲੀਤ ਕਰ
ਇਹਨਾਂ ਚੀਜ਼ਾਂ ਵੱਲ, ਵਾਤਾਵਰਨ ਦੀ ਸੰਭਾਲ ਵੱਲ ਸਾਨੂੰ ਧਿਆਨ ਦੇਣਾ।
ਬਿਲਕੁਲ ਚਾਹੀਦਾ ਜੀ।
ਚਾਹੀਦਾ, ਬਿਲਕੁਲ।
ਭਾਅ ਆ ਮੰਡੀਏ ਹਰਪ੍ਰੀਤ ਜੀ ਮੰਡੀਆਂ ਦੇ, ਤੇ ਆਲੂ ਜਿਹੜਾ ਆ ਜਲੰਧਰ ਚਾਰ ਸੌ ਰੁਪਏ ਕੁਇੰਟਲ ਵਿਕਿਆ, ਲੁਧਿਆਣਾ ਪੰਦਰਾਂ ਸੌ ਰੁਪਏ, ਬੁਢਲਾਡਾ ਸਤਾਰਾਂ ਸੌ ਰੁਪਏ, ਫਾਜ਼ਿਲਕਾ ਚਾਰ ਹਜ਼ਾਰ ਰੁਪਏ, ਪਟਿਆਲਾ ਦੋ ਹਜ਼ਾਰ ਰੁਪਏ ਤੇ ਰਈਆ ਸਤਾਈ ਸੌ ਰੁਪਏ ਜੀ।
ਸੁਣਾਓ ਜੀ। ਜੀ।
ਪਿਆਜ਼ ਅੱਜ ਰਿਹਾ ਜਲੰਧਰ ਦੋ ਹਜ਼ਾਰ ਰੁਪਏ ਕੁਇੰਟਲ, ਲੁਧਿਆਣਾ ਤੇਈ ਸੌ ਰੁਪਏ, ਬੁਢਲਾਡਾ ਸੰਤਾਲੀ ਸੌ ਰੁਪਏ ਕੁਇੰਟਲ, ਫਾਜ਼ਿਲਕਾ ਛੇ ਹਜ਼ਾਰ ਰੁਪਏ, ਪਟਿਆਲਾ ਪੰਤਾਲੀ ਸੌ ਰੁਪਏ ਤੇ ਰਈਆ ਪਿਆਜ਼ ਵਿਕਿਆ ਜੀ ਪਚਵੰਜਾ ਸੌ ਰੁਪਏ। ਟਮਾਟਰ ਅੱਜ ਜਲੰਧਰ ਵਿਕਿਆ ਦੋ ਹਜ਼ਾਰ ਰੁਪਏ ਕੁਇੰਟਲ, ਲੁਧਿਆਣਾ ਵੀ ਦੋ ਹਜ਼ਾਰ ਰੁਪਏ ਭਾਅ ਰਿਹਾ ਜੀ। ਬੁਢਲਾਡਾ ਟਮਾਟਰ ਵਿਕਿਆ ਛੱਤੀ ਸੌ ਰੁਪਏ, ਫਾਜ਼ਿਲਕਾ ਚਾਰ ਹਜ਼ਾਰ ਰੁਪਏ, ਪਟਿਆਲਾ ਸੱਤ ਹਜ਼ਾਰ ਰੁਪਏ ਵਿਕਿਆ ਜੀ ਟਮਾਟਰ ਤੇ ਰਈਆ ਮੰਡੀ ਪੰਜ ਹਜ਼ਾਰ ਰੁਪਏ ਭਾਅ ਮਿਲਿਆ ਜੀ ਟਮਾਟਰਾਂ ਦਾ।
ਜੀ।
ਜਿਹੜੀ ਗਾਜਰ ਆ ਜਲੰਧਰ ਛੇ ਸੌ ਰੁਪਏ ਕੁਇੰਟਲ ਵਿਕੀ ਆ, ਲੁਧਿਆਣਾ ਬਾਰਾਂ ਸੌ ਰੁਪਏ, ਬੁਢਲਾਡਾ 'ਚ ਦੋ ਹਜ਼ਾਰ ਰੁਪਈਆ ਭਾਅ ਮਿਲਿਆ ਜੀ, ਫਾਜ਼ਿਲਕਾ 'ਚ ਤਿੰਨ ਹਜ਼ਾਰ ਰੁਪਏ, ਪਟਿਆਲਾ ਬਾਰਾਂ ਸੌ ਰੁਪਏ ਤੇ ਰਈਆ ਪੰਤਾਲੀ ਸੌ ਰੁਪਏ ਜੀ।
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 ਹਰੇ ਮਟਰ ਜਲੰਧਰ ਵਿਕੇ ਇਕੱਤੀ ਸੌ ਰੁਪਏ, ਲੁਧਿਆਣਾ ਤਿੰਨ ਹਜ਼ਾਰ ਰੁਪਏ, ਬੁਢਲਾਡਾ ਬਵੰਜਾ ਸੌ ਰੁਪਏ, ਫਾਜ਼ਿਲਕਾ ਭਾਅ ਮਿਲਿਆ ਜੀ ਪੈਂਹਠ ਸੌ ਰੁਪਏ, ਪਟਿਆਲਾ ਨੌ ਹਜ਼ਾਰ ਰੁਪਏ ਭਾਅ ਮਿਲਿਆ ਜੀ ਹਰੇ ਮਟਰਾਂ ਦਾ ਤੇ ਰਈਆ ਛਿਆਲੀ ਸੌ ਰੁਪਏ।
ਜੀ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ ਆਪਾਂ ਦਿੱਤੇ ਸੁਣਾ।
ਜੀ ਜੀ ਮਿੱਠਾ ਸਿੰਘ ਜੀ,
ਜੀ।
ਹੁਣ ਆਈਏ ਡਾਕਟਰ ਸਾਹਿਬ ਵੱਲ, ਹੈ ਨਾ।
ਬਿਲਕੁਲ ਜੀ।
ਜਿਵੇਂ ਤੁਸੀਂ ਦੱਸਿਆ ਹੀ ਆ ਵੀ ਖੁਰਾਕੀ ਪ੍ਰਬੰਧ ਦੇ ਇਹ ਮਾਹਰ ਆ।
ਹਾਂਜੀ ਜੀ ਜੀ
ਅੱਜ ਨਾ ਫਿਰ ਗੱਲ ਕਰਦੇ ਆ ਆਪਾਂ ਛੋਟੇ ਪਸ਼ੂਆਂ ਦੀ, ਮਤਲਬ ਕਟੜੂਆਂ ਵਛੜੂਆਂ ਦੀ,
ਜੀ। ਜੀ।
ਜੀ ਨਵ ਜੰਮੇ ਜਿਹੜੇ।
ਨਵ ਜੰਮੇ ਜਿਹੜੇ ਕਟੜੂਆਂ ਵਛੜੂਆਂ ਦਾ ਖੁਰਾਕੀ ਪ੍ਰਬੰਧ,
ਠੀਕ ਹੈ ਜੀ, ਠੀਕ ਹੈ,
ਜੀ।
ਠੀਕ ਹੈ ਜੀ।
ਇਸ ਵਿਸ਼ੇ ਤੇ ਆਪਾਂ ਅੱਜ ਗੱਲਬਾਤ ਕਰਦੇ ਹਾਂ।
ਜੀ ਜੀ ਜੀ
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਇਸ ਵਿਸ਼ੇ ਤੇ ਕੋਈ ਸਵਾਲ ਪੁੱਛਣਾ ਹੈ ਚਾਹੁੰਦੇ ਹੋ ਤੇ ਸਾਨੂੰ ਤੁਸੀਂ ਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਜਸਵਿੰਦਰ ਜੀ ਬੈਠੇ ਨੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਕਟਰੂ ਵਛੜੂ ਨਾਂ ਤੋਂ ਹੀ ਜ਼ਾਹਰ ਹੁੰਦਾ ਵੀ ਇਹ ਛੋਟੇ ਨਾ ਜੰਮੇ ਹੁੰਦੇ ਆ, ਇਹਨਾਂ 'ਚ ਖੁਰਾਕੀ ਜਿਹੜਾ ਪ੍ਰਬੰਧ ਹੈ ਇਹਦੀ ਮਹੱਤਤਾ ਕੀ ਹੈ?
ਜੀ ਜੀ ਛੋਟੇ, ਬਿਲਕੁਲ ਜੀ। ਦੇਖੋ ਮਿੱਠਾ ਸਿੰਘ ਜੀ, ਜਿਹੜੇ ਨਵਜਾਤ ਕਟੜੂ ਵਛੜੂ ਨੇ ਉਹ ਸਾਡੀ ਡੇਅਰੀ ਦਾ ਆਉਣ ਵਾਲਾ ਭਵਿੱਖ ਨੇ।
ਜੀ ਜੀ
ਸਾਰਾ ਡੇਅਰੀ ਦਾ ਦਾਮੋਦਰ ਇਹਨਾਂ ਦੇ ਉੱਪਰ ਨਿਰਭਰ ਕਰਦਾ,
ਬਿਲਕੁਲ, ਪੂਰਾ ਦਾਰੋਮਦਾਰ ਇਹਨਾਂ ਤੇ ਹੈ ਜੀ।
ਇਹਨਾਂ ਤੇ, ਕਿਉਂਕਿ ਜਿਹੜੇ ਪਸ਼ੂ ਸਾਡੇ ਹੁਣ ਬੁੱਢੇ ਹੋ ਚੁੱਕੇ ਆ, ਹੌਲੀ ਹੌਲੀ ਉਮਰ ਭੋਗ ਚੁੱਕੇ, ਉਹਨਾਂ ਦਾ ਬਦਲ ਬਣਨਗੇ, ਆਉਣ ਵਾਲਾ ਸਾਰਾ ਕੁਝ ਇਹਨਾਂ ਤੇ ਨਿਰਭਰ ਕਰਦਾ।
ਇਹ ਇਨਸਾਨਾਂ ਵਾਂਗੂ ਇਹ ਵੀ ਇੱਕ ਚੱਕਰ ਆ
ਬਿਲਕੁਲ ਬਿਲਕੁਲ ਹੀ।
ਬਿਲਕੁਲ ਚੱਕਰ ਹੈ
ਸੋ ਇਸ ਕਰਕੇ ਜੇ ਮੁੱਢ ਬਹੁਤ ਵਧੀਆ ਬੰਨਿਆ ਹੋਵੇ ਤਾਂ ਫਿਰ ਜਿਹੜਾ ਪਸ਼ੂ ਆ ਲਵੇਰਾ ਬਣੂਗਾ, ਉਹ ਬਹੁਤ ਵਧੀਆ ਬਣੂਗਾ।
ਜੀ। ਹੂੰ ਹੂੰ
ਸੋ ਇਸ ਕਰਕੇ ਸਾਨੂੰ ਕਟੜੂਆਂ ਵਛੜੂਆਂ ਦਾ ਖੁਰਾਕੀ ਪ੍ਰਬੰਧ ਇੰਨਾ ਕੁ ਵਧੀਆ ਕਰ ਦੇਣਾ ਚਾਹੀਦਾ ਵੀ ਉਹ ਛੇਤੀ ਛੇਤੀ ਜਿਹੜਾ ਆਸ ਹੋ ਜਾਣ, ਤਾਂ ਕਿ ਫਾਰਮਰ ਜਿਹੜਾ ਕਿਸਾਨ ਵੀਰ ਆ ਉਹਨਾਂ ਦੀਆਂ ਆਸਾਂ ਨੂੰ ਵੀ ਛੇਤੀ ਬੂਰ ਪੈ ਜਾਏ।
ਮਤਲਬ ਮੁੜ ਕੇ ਭੱਜ ਦੌੜ ਕਰਨ ਨਾਲੋਂ ਸ਼ੁਰੂ ਤੋਂ ਹੀ ਇਹ ਪ੍ਰਬੰਧ ਕਰ ਲੈਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ। ਸੋ ਇਹ ਜਿਹੜਾ ਕਟੜੂ ਵਛੜੂ ਦਾ ਖੁਰਾਕੀ ਪ੍ਰਬੰਧ ਹੈ, ਜੇ ਮੈਂ ਕਹਾਂ ਵੀ ਇਹ ਸੂਣ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦਾ।
ਅੱਛਾ ਜੀ।
ਜਿਹੜਾ ਮਤਲਬ ਗੱਭਣ ਪਸ਼ੂ ਹੈ ਉਹਦੀ ਅਖੀਰਲੀ ਤਿਮਾਹੀ ਦੇ ਵਿੱਚ ਇਸ ਕਟੜੂ ਵਛੜੂ ਦਾ ਲਗਭਗ ਸੱਤਰ ਪ੍ਰਤੀਸ਼ਤ ਵਿਕਾਸ ਉਦੋਂ ਹੁੰਦਾ, ਤੇ ਉਦੋਂ ਹੀ ਪਸ਼ੂ ਦੇ ਅੰਦਰ ਕੁਝ ਸਟੋਰ ਬਣਨਾ ਹੁੰਦਾ ਤਾਂ ਕਿ ਸੂਣ ਤੋਂ ਬਾਅਦ ਉਹ ਦੁੱਧ ਦੇ ਸਕੇ।
ਜੀ। ਹੂੰ
ਲੇਕਿਨ ਕੀ ਹੁੰਦਾ ਵੀ ਜਦੋਂ ਬੱਚੇਦਾਨੀ ਦਾ ਸਾਈਜ਼ ਵੱਡਾ ਹੁੰਦਾ ਜਾਂਦਾ ਹੈ, ਅੰਦਰ ਹਾਰਮੋਨ ਦੀਆਂ ਤਬਦੀਲੀਆਂ ਆਉਂਦੀਆਂ, ਪਸ਼ੂ ਦੀ ਭੁੱਖ ਘਟਦੀ ਜਾਂਦੀ ਹੈ, ਜ਼ਰੂਰਤਾਂ ਵੱਧਦੀਆਂ ਜਾਂਦੀਆਂ, ਭੁੱਖ ਘਟਦੀ ਜਾਂਦੀ।
ਹੂੰ
ਸੋ ਸਾਨੂੰ ਸੂਣ ਤੋਂ ਦੋ ਮਹੀਨੇ ਪਹਿਲਾਂ ਪਸ਼ੂ ਨੂੰ ਇੱਕ ਤਾਂ ਦੁੱਧੋਂ ਭਜਾ ਦੇਣਾ ਚਾਹੀਦਾ, ਉਹਨੂੰ ਸੁਕਾ ਲੈਣਾ ਚਾਹੀਦਾ, ਤੇ ਦੂਸਰਾ ਇਹ ਆ ਵੀ ਉਹਦਾ ਖੁਰਾਕੀ ਪ੍ਰਬੰਧ ਸਾਨੂੰ ਇੰਨਾ ਕੁ ਵਧੀਆ ਕਰ ਦੇਣਾ ਚਾਹੀਦਾ ਵੀ ਭਲੇ ਉਹ ਘੱਟ ਖਾਵੇ, ਲੇਕਿਨ ਉਹ ਖੁਰਾਕ ਇੰਨੀ ਕੁ ਸੰਘਣੀ ਕਰ ਦਿਓ ਵੀ ਉਹ ਘੱਟ ਦੇ ਵਿੱਚੋਂ ਹੀ ਉਹਨੂੰ ਬਹੁਤ ਸਾਰੇ ਖੁਰਾਕੀ ਤੱਤ ਮਿਲ ਜਾਣ ਤੇ ਉਹ ਦੋਨੋਂ ਕਚੜੂ ਵਛੜੂ ਦੇ ਵੀ ਵਧੀਆ ਵਾਧਾ ਹੋਵੇ ਤੇ ਉਹਦੇ ਅੰਦਰ ਸਟੋਰ ਵੀ ਵਧੀਆ ਹੋ ਜਾਵੇ।
ਕਿਆ ਬਾਤ, ਕਿਆ ਬਾਤ,
ਇਹ ਤਾਂ ਹੀ ਸੰਭਵ ਹੈ ਵੀ ਜੇ ਅਸੀਂ ਸੂਣ ਤੋਂ ਪਹਿਲਾਂ ਪਸ਼ੂ ਦੀ ਸੇਵਾ ਕਰੀਏ।
ਵਾਹ ਜੀ ਵਾਹ ਜੀ।
ਤੇ ਇਸ ਕਰਕੇ ਅਸੀਂ ਕਹਿੰਦੇ ਆ ਵੀ ਡੇਢ ਤੋਂ ਦੋ ਕਿਲੋ ਪਸ਼ੂ ਨੂੰ ਵਧੀਆ ਸੰਘਣੀ ਘਣਤਾ ਵਾਲਾ ਵੰਡ ਦਿਓ। ਜੇ ਪਸ਼ੂ ਲੱਗਦਾ ਮੋਟਾ ਹੋ ਰਿਹਾ ਤਾਂ ਡੇਢ ਕਿਲੋ ਕਰ ਦਿਓ ਜੇ ਦੋ ਕਿਲੋ ਪਾ ਰਹੇ ਹੋ, ਤੇ ਜੇ ਲੱਗਦਾ ਵੀ ਹਜੇ ਪਸ਼ੂ ਨਹੀਂ, ਸਿਹਤ ਨਹੀਂ ਬਣਦੀ ਤਾਂ ਤੁਸੀਂ ਥੋੜ੍ਹਾ ਜਿਹਾ ਵਧਾ ਸਕਦੇ ਹੋ। ਬਟ ਨਸਲ ਦੇ ਮੁਤਾਬਕ ਕਟੜੂ ਵਛੜੂ ਦਾ ਜਨਮ ਸਮੇਂ ਭਾਰ ਹੋਣਾ ਚਾਹੀਦਾ।
ਹੂੰ
ਜਿੰਨਾ ਵਧੀਆ ਉਹਦਾ ਜਨਮ ਸਮੇਂ ਭਾਰ ਹੋਊਗਾ, ਓਨਾ ਹੀ ਬਾਅਦ ਵਿੱਚ ਉਹਦਾ ਵਾਧਾ ਵਧੀਆ ਹੋਊਗਾ।
ਇਹ ਤਾਂ ਹੀ ਹੋ ਸਕਦਾ ਜੇ ਸੂਣ ਤੋਂ ਪਹਿਲਾਂ ਆਪਾਂ ਆਖਰੀ ਵੇਲੇ ਪਸ਼ੂ ਦੀ ਖੁਰਾਕ ਦਾ ਪ੍ਰਬੰਧ ਕਰ ਲਈਏ।
ਖੁਰਾਕ ਪੂਰਾ ਪ੍ਰਬੰਧ ਕੀਤਾ, ਬਿਲਕੁਲ ਹੀ।
ਜੀ ਜੀ
ਸੋ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਨਸਲ ਦੇ ਹਿਸਾਬ ਨਾਲ ਜੇ ਆਪਾਂ ਮੱਝ ਦੀ ਗੱਲ ਕਰ ਲਈਏ, ਲਗਭਗ ਤੀਹ ਕੁ ਕਿਲੋ ਦੇ ਆਸ-ਪਾਸ ਨਵਜਾਤ ਕਚੜੂ ਵਛੜੂ ਦਾ ਭਾਰ ਹੁੰਦਾ। ਦੋਗਲੀ ਗਾਂ ਦੇ ਵਿੱਚ ਵੀ ਤੀਹ ਪੈਂਤੀ, ਜਰਸੀ ਦੇ ਵਿੱਚ ਥੋੜ੍ਹਾ ਘੱਟ ਹੁੰਦਾ। ਸੋ ਨਸਲ ਮੁਤਾਬਕ ਕਚੜੂ ਵਛੜੂ ਦਾ ਭਾਰ ਹੋਣਾ ਚਾਹੀਦਾ। ਫਿਰ ਅਸੀਂ ਉਹਨਾਂ ਦਾ ਗਾਂ ਜਿਹੜਾ ਵਧੀਆ ਤਰੀਕੇ ਨਾਲ ਖੁਰਾਕੀ ਪ੍ਰਬੰਧ ਕਰਕੇ ਅਸੀਂ ਉਹਨਾਂ ਦਾ ਵਾਧਾ ਵਧੀਆ ਲੈ ਸਕਦੇ ਹਾਂ।
ਜੀ ਜੀ ਜੀ
ਜੀ। ਡਾਕਟਰ ਜਸਵਿੰਦਰ ਸਿੰਘ ਜੀ, ਵੇਖੋ ਜਦੋਂ ਕੋਈ ਵੀ ਇਹੋ ਜਿਹਾ ਕਟੜੂ ਵਛੜੂ ਪੈਦਾ ਹੁੰਦਾ
ਜੀ,
ਤੇ ਜਿਹੜਾ ਪਹਿਲਾ ਦੁੱਧ ਆ ਲਵੇਰੇ ਦਾ ਜਿਹਨੂੰ ਬੌਹਲੀ ਕਹਿੰਦੇ ਆ ਉਹਦੇ ਬਾਰੇ ਨਾ ਬੜੇ ਭਰਮ ਭੁਲੇਖੇ ਆ ਕਈ ਕਹਿੰਦੇ ਜੋ ਕਿੱਲ ਬੜੇ ਹੁੰਦੇ ਆ, ਇਹ ਨਹੀਂ ਪਿਆਉਣਾ ਚਾਹੀਦਾ, ਇਹਨੂੰ ਰੋੜ ਦੇਣਾ ਚਾਹੀਦਾ।
ਜੀ, ਜੀ, ਜੀ।
ਕੋਈ ਕਹਿੰਦਾ ਜੀ ਇਹ ਤਾਕਤ ਵਾਲਾ ਹੁੰਦਾ ਏ।
ਜੀ।
ਉਹਦੇ ਸੰਬੰਧੀ ਤੁਸੀਂ ਜਿਹੜਾ ਬਤੌਰ ਮਾਹਰ ਜਿਹੜਾ ਉਹ ਚਾਨਣਾ ਪਾਓ ਵੀ ਅਸਲ ਦੇ ਵਿੱਚ ਵਿਗਿਆਨਕ ਵਿਧੀ ਕੀ ਕਹਿੰਦੀ ਆ ਵੀ ਆਪਾਂ ਨੂੰ ਬੌਹਲੀ ਕਿਵੇਂ ਵਰਤਣੀ ਚਾਹੀਦੀ।
ਜੀ, ਬਹੁਤ ਵਧੀਆ ਸਵਾਲ ਪੁੱਛਿਆ ਹਰਪ੍ਰੀਤ ਜੀ। ਜਿੱਦਾਂ ਤੁਸੀਂ ਕਿਹਾ ਬੌਲੀ, ਬੌਲੀ ਦਾ ਮਤਲਬ ਬਾਹੁਲਾ, ਬਹੁਤ ਜ਼ਿਆਦਾ ਚੀਜ਼ਾਂ ਉਹਦੇ ਵਿੱਚ ਨੇ, ਦੁੱਧ ਦੇ ਮੁਕਾਬਲੇ ਉਹਦੇ ਵਿੱਚ ਬਾਹਲੀਆਂ ਚੀਜ਼ਾਂ ਨੇ, ਤਾਂ ਉੱਥੋਂ ਵਰਡ ਇਹ ਲਗਭਗ ਬਣਿਆ ਬਾਹੁਲੀ।
ਜੀ, ਜੀ,
ਸੋ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਵੀ ਜਿਹੜਾ ਕਟੜੂ ਵਛੜੂ ਹੈ ਉਹਨੂੰ ਜਿਹੜਾ ਬੌਲੀ ਹੈ ਉਹਦਾ ਹੱਕ ਹੈ, ਉਹਨੂੰ ਦੇਣੀ ਬਣਦੀ ਹੈ। ਦੂਸਰੀ ਗੱਲ ਹੈ ਵੀ ਕਟੜੂ ਵਛੜੂ ਜਿਹੜਾ ਨਵਜਾਤ ਜੰਮਿਆ ਹੁੰਦਾ ਉਹਦੇ ਅੰਦਰ ਰੋਗਾਂ ਨਾਲ ਲੜਨ ਦੀ ਸ਼ਕਤੀ ਬਿਲਕੁਲ ਨਹੀਂ ਹੁੰਦੀ ਹਜੇ ਉਹ ਉਹਨੂੰ ਮਾਂ ਤੋਂ ਬੌਲੇ ਦੁੱਧ ਰਾਹੀਂ ਮਿਲਣੀ ਹੁੰਦੀ ਹੈ, ਖੂਨ ਰਾਹੀਂ ਨਹੀਂ ਮਿਲ ਸਕਦੀ, ਜਿਹੜਾ ਆਪਾਂ ਜੇਰ ਦੇ ਰਸਤੇ ਕਹਿੰਦੇ ਆ ਉਹ ਨਹੀਂ ਮਿਲ ਸਕਦੀ।
ਜੀ ਜੀ,
ਉਹ ਕੁਦਰਤ ਦਾ ਨਿਯਮ ਆ ਵੀ ਉਹ ਬੌਲੇ ਦੁੱਧ ਰਾਹੀਂ ਹੀ ਮਿਲਣੀ ਹੈ। ਸੋ ਸਾਨੂੰ ਜਿਹੜਾ ਉਹ ਕਟੜੂ ਵਛੜੂ ਨੂੰ ਤੰਦਰੁਸਤ ਰੱਖਣ ਵਾਸਤੇ ਬੌਲਾ ਦੁੱਧ ਪਿਆਉਣਾ ਬਹੁਤ ਜ਼ਰੂਰੀ ਹੈ ਕਟੜੂ ਵਛੜੂ ਨੂੰ। ਸੋ ਇੱਕ ਤਾਂ ਜਿੱਦਾਂ ਮੈਂ ਕਿਹਾ ਵੀ ਪ੍ਰੋਟੀਨ ਇਹਦੇ ਵਿੱਚ ਬਹੁਤ, ਦੁੱਧ ਦੇ ਮੁਕਾਬਲੇ ਲਗਭਗ ਤਿੰਨ ਗੁਣਾ ਜ਼ਿਆਦਾ ਪ੍ਰੋਟੀਨ ਹੁੰਦੀ ਹੈ, ਠੋਸ ਤੱਤ ਬਹੁਤ ਹੁੰਦੇ ਨੇ, ਫੈਟ ਬਹੁਤ ਵਧੀਆ ਹੁੰਦੀ ਹੈ, ਖਣਿਜ ਬਹੁਤ ਜ਼ਿਆਦਾ ਹੁੰਦੇ ਨੇ, ਵਿਟਾਮਿਨ ਬਹੁਤ ਜ਼ਿਆਦਾ ਹੁੰਦੇ ਦੁੱਧ ਦੇ ਮੁਕਾਬਲੇ। ਸੋ ਇਹਦੇ ਵਿੱਚ ਦੁੱਧ ਦੇ ਮੁਕਾਬਲੇ ਅਮੀਨੋਗਲੋਬਿਨ, ਜਿਹਨੂੰ ਅਸੀਂ ਰੋਗਾਂ ਨਾਲ ਲੜਨ ਦੀ ਸ਼ਕਤੀ ਕਹਿੰਦੇ ਆ, ਉਹ ਪਹਿਲੇ ਦੁੱਧ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ। ਫਿਰ ਦੂਸਰੇ ਦੁ ਡੰਗ ਦੇ ਦੁੱਧ ਵਿੱਚ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ, ਤੀਸਰੇ ਡੰਗ ਦੇ ਦੁੱਧ ਵਿੱਚ ਹੋਰ ਘਟ ਜਾਂਦੀ ਹੈ, ਫਿਰ ਚੌਥੇ ਤਾਂ ਆਲਮੋਸਟ ਦੁੱਧ ਆਉਣਾ ਸ਼ੁਰੂ ਹੋ ਜਾਂਦਾ, ਬੌਲਾ ਦੁੱਧ ਖਤਮ ਹੋਣਾ ਸ਼ੁਰੂ ਹੋ ਜਾਂਦਾ।
ਤੁਹਾਡੇ ਕਹਿਣ ਦਾ ਮਤਲਬ ਵੀ ਕਟਰੂ ਵਛੜੂ ਦੀ ਪਹਿਲੀ ਖੁਰਾਕ ਜਿਹੜੀ ਆ ਉਹ ਬੌਲੀ ਹੀ ਜੀ ਜੀ ਜੀ।
ਹੀ ਹੋਣੀ ਚਾਹੀਦੀ ਹੈ।
ਅੱਛਾ ਡਾਕਟਰ ਸਾਹਿਬ, ਜਿੰਨੇ ਮੂੰਹ ਓਨੀਆਂ ਗੱਲਾਂ ਆਪਾਂ ਕਿਸੇ ਨੂੰ ਚੁੱਪ ਤੇ ਕਰਾ ਨਹੀਂ ਸਕਦੇ।
ਜੀ, ਬਿਲਕੁਲ।
ਜਦੋਂ ਪਸ਼ੂ ਸੂੰਦਾ ਆ ਨਾ, ਤੇ ਜਿਹੜਾ ਪਸ਼ੂ ਪਾਲਕ ਹੁੰਦਾ ਉਹ ਹਰ ਤਰਫੋਂ ਚਾਹੁੰਦਾ ਵਾ ਵੀ ਮੈਂ ਸੇਵਾ ਕਰਾਂ ਕਟਰੂ ਵਛੜੂ ਦੀ ਪਰ ਆਉਣ ਵਾਲੇ ਕੋਈ ਕਹਿ ਦਿੰਦਾ ਉਹ ਇਹਨੂੰ ਬੌਲੀ ਚੁੰਘਾਓ ਕੋਈ ਆਂਦਾ ਨਾ ਨਾ ਚੁੰਘਾਈਓ ਨਾ, ਇਹਨੂੰ ਕੋਈ ਪਿਆਓ, ਹੱਥ ਨਾਲ ਪਿਆਓ, ਥਣ ਨੂੰ ਨਾ ਲਾਓ ਮੂੰਹ ਇਹਦਾ ਇਹ ਦੋਵਾਂ ਚੋਂ ਧਾਰਨਾ ਸਹੀ ਕਿਹੜੀ ਹੈ ਵੀ ਚੁੰਘਾਉਣੀ ਚਾਹੀਦੀ ਹੈ ਕਿ ਪਿਆਉਣੀ ਚਾਹੀਦੀ?
ਬਿਲਕੁਲ ਜੀ। ਜੀ, ਜੀ, ਜੀ। ਦੇਖੋ ਮਿੱਠਾ ਸਿੰਘ ਜੀ, ਇਹ ਬਹੁਤ ਵਧੀਆ ਇੱਕ ਸਵਾਲ ਆ। ਜਿੰਨੇ ਵੀ ਵਿਗਿਆਨਕ ਅਦਾਰੇ ਨੇ ਉਹ ਪਿਲਾਉਂਦੇ ਨੇ, ਚੁੰਘਾਉਂਦੇ ਨਹੀਂ।
ਹਾਂ,
ਚੁੰਘਾਉਣ ਨਾਲ ਕੀ ਹੁੰਦਾ ਵੀ ਠੀਕ ਹੈ, ਹੁਣ ਤੱਕ ਆਪਾਂ ਇਹੀ ਵਿਧੀ ਵਰਤਦੇ ਆ ਵੀ ਸੂਣ ਆਪਣਾ ਦੁੱਧ ਚੋਣ ਤੋਂ ਪਹਿਲਾਂ ਕਟੜੂ ਵਛੜੂ ਨੂੰ ਛੱਡ ਦਿੰਦੇ ਸੀ ਜਾਂ ਦੁੱਧ ਚੋਣ ਤੋਂ ਬਾਅਦ ਚ ਛੱਡ ਦਿੰਦੇ ਸੀ। ਜੇ ਤਾਂ ਥਣ ਦੀ ਮੋਰੀ ਜਾਂ ਥਣ ਦੀ ਧਾਰ ਪੋਲੀ ਹੈ ਤਾਂ ਕਟੜੂ ਵਛੜੂ ਉਹ ਜਿੰਨਾ ਕੁ ਚਿਰ ਆਪਾਂ ਛੱਡਾਂਗੇ ਉਹ ਜ਼ਿਆਦਾ ਦੁੱਧ ਪੀ ਸਕਦਾ। ਤੇ ਜੇ ਥਣ ਦੀ ਧਾਰ ਬਹੁਤ ਜ਼ਿਆਦਾ ਸਖਤ ਜਾਂ ਕੈੜੀ ਹੈ, ਉਹ ਜ਼ਿਆਦਾ ਜ਼ੋਰ ਮਾਰੀ ਜਾਊਗਾ, ਢੁੱਡ ਮਾਰੀ ਜਾਊਗਾ, ਓਨਾ ਦੁੱਧ ਨਹੀਂ ਪੀ ਸਕਦਾ।
ਥਣ ਦਾ ਵੀ ਨੁਕਸਾਨ ਹੁੰਦਾ,
ਥਣ ਦਾ ਵੀ ਨੁਕਸਾਨ ਹੁੰਦਾ, ਸਾਨੂੰ ਪਤਾ ਹੀ ਨਹੀਂ ਚੱਲਦਾ ਵੀ ਉਹ ਕਿੰਨਾ ਦੁੱਧ ਪੀ ਗਿਆ।
ਦੂਸਰੀ ਗੱਲ, ਕਈ ਵਾਰੀ ਰੱਬ ਨਾ ਕਰੇ, ਕਈ ਵਾਰੀ ਕਟੜੂ ਵਛੜੂ ਕਿਸੇ ਕਾਰਨ ਮੌਤ ਹੋ ਜਾਂਦੀ ਹੈ ਤੇ ਖਾਸ ਕਰਕੇ ਫਿਰ ਮੱਝਾਂ ਜਿਹੜੀਆਂ ਮਿਲਣੋਂ ਮਿਲਦੀਆਂ ਨਹੀਂ ਹੈ।
ਹੂੰ ਹੂੰ
ਫਿਰ ਪਸ਼ੂ ਪਾਲਕ ਵੀਰ ਕਈ ਤਰ੍ਹਾਂ ਦੇ ਹੱਥ ਕੰਡੇ ਅਪਣਾਉਂਦਾ ਵੀ ਇਹ ਦੁੱਧ ਦੇਵੇ, ਸੱਜਰ ਸੂਇਆ ਪਸ਼ੂ ਹੈ। ਫਿਰ ਉਹ ਕਦੇ ਮੂਸਲ ਬਣਾਉਂਦਾ, ਕਦੇ ਕਟੜੂ ਵਛੜੂ ਦੀ ਖਲ, ਕੁਝ ਬਹੁਤ ਕੁਝ ਕਰਦਾ ਵਿੱਚ ਤੂੜੀ ਭਰ ਕੇ।
ਬਹੁਤ
ਸੋ ਉਹ ਚੀਜ਼ਾਂ ਤੋਂ ਬਚਣ ਵਾਸਤੇ ਅਸੀਂ ਕਹਿੰਦੇ ਆ ਵੀ ਨਾਲੇ ਤਾਂ ਇੱਕ ਅਸੀਂ ਉਹਨੂੰ ਵਿਧੀਵਤ ਤਰੀਕੇ ਨਾਲ ਬੋਲਾ ਦੁੱਧ ਦੇ ਸਕਦੇ ਹਾਂ ਵੀ ਉਹਦੇ ਭਾਰ ਦਾ ਦਸਵਾਂ ਹਿੱਸਾ ਇਹ ਬੌਲੀ ਉਹਨੂੰ ਦੇਣੀ ਹੈ।
ਹੂੰ
ਅਸੀਂ ਉਹਨੂੰ ਚਿਰਮਚੀ 'ਚ ਜਾਂ ਜਿਵੇਂ ਅੱਜ ਕੱਲ੍ਹ ਬੱਚਿਆਂ ਦੀਆਂ ਬੋਟਲਾਂ ਉਵੇਂ ਕਟੜੂ ਵਛੜੂ ਵਾਸਤੇ ਵੀ ਬੋਟਲਾਂ ਆ ਗਈਆਂ, ਨਿੱਪਲ ਲੱਗੀ ਹੁੰਦੀ ਹੈ, ਸੋ ਅਸੀਂ ਉਹਨਾਂ ਦੇ ਰਾਹੀਂ ਉਹਨਾਂ ਨੂੰ ਪਿਲਾ ਸਕਦੇ ਹੈਗੇ ਹਾਂ। ਸੋ ਇਹ ਜ਼ਿਆਦਾ ਵਿਧੀ ਵਧੀਆ ਵਿਧੀ ਹੈ ਪਿਲਾਉਣ ਵਾਲੀ ਬਜਾਏ ਕਿ ਚੰਗਾਉਣ ਨਾਲ।
ਉਹਦੇ ਚ ਬੌਲੀ ਦੇ ਖੁਰਾਕੀ ਤੱਤਾਂ ਨਾਲ ਕੋਈ ਫਰਕ ਨਹੀਂ ਨਾ ਪੈਂਦਾ।
ਕੋਈ ਫਰਕ ਨਹੀਂ ਪੈਂਦਾ ਜੀ।
ਚਲੋ ਠੀਕ ਹੈ ਜੀ, ਬਹੁਤ
ਹਾਂਜੀ
ਜੀ।
ਵਧੀਆ ਗੱਲ ਹੈ।
ਜਸਵਿੰਦਰ ਸਿੰਘ ਜੀ, ਮੇਰੀ ਵੀ ਇੱਕ ਬੌਲੀ ਸੰਬੰਧੀ ਇੱਕ ਹੋਰ ਜਿਹੜੀ ਮਨ 'ਚ ਸਵਾਲ ਆਉਂਦਾ ਹੈ ਕਿ ਕਈ ਵਾਰੀ ਨਾ ਪਸ਼ੂ ਪਾਲਕ ਜਿਹੜੇ ਇੰਜ ਵੀ ਕਰਦੇ ਆ, ਉਹ ਕਹਿੰਦੇ ਵੀ ਬੌਲੀ ਉਸੇ ਸੂਏ ਪਸ਼ੂ ਨੂੰ ਪਿਆ ਦਈਏ, ਤੇ ਉਹ ਕਹਿੰਦੇ ਵੀ ਜੇਰ ਜਿਹੜੀ ਆ ਉਹ ਸੌਖੀ ਪੈ ਜਾਂਦੀ ਆ ਤੇ ਉਹ ਪਸ਼ੂ ਨੂੰ ਥੋੜੀ ਆਸਾਨੀ ਰਹਿੰਦੀ ਆ।
ਜੀ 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 ਜੀ
ਕੀ ਇਹੋ ਜਿਹੀ ਗੱਲ ਵੀ ਕੋਈ ਵਿਗਿਆਨਕ ਢੰਗ ਦੇ ਨਾਲ ਜਿਹੜੀ ਆ ਉਹ ਦਰੁਸਤ ਆ ਜਾਂ ਇਹ ਸਾਨੂੰ ਨਹੀਂ ਇਸ ਤਰੀਕੇ ਨਾਲ ਕਰਨਾ ਚਾਹੀਦਾ?
ਬਿਲਕੁਲ ਹਰਪ੍ਰੀਤ ਜੀ, ਥੋੜ੍ਹੇ ਦਿਨ ਪਹਿਲਾਂ ਮੈਨੂੰ ਵੀ ਇੱਕ ਫਾਰਮਰ ਨੇ ਇਹੀ ਸਵਾਲ ਪੁੱਛਿਆ ਵੀ ਜਦ ਤੱਕ ਅਸੀਂ ਜੇਰ ਨਹੀਂ ਪੈਂਦੀ ਤਦ ਤੱਕ ਅਸੀਂ ਬੋਲਾ ਦੁੱਧ ਚੋਂਦੇ ਹੀ ਨਹੀਂ। ਇੱਥੇ ਮੈਂ ਇੱਕ ਸਾਡੇ ਪਸ਼ੂ ਪਾਲਕ ਵੀਰਾਂ ਨੂੰ ਹੋਰ ਗੱਲ ਕਹਿਣੀ ਚਾਹਾਂਗਾ ਵੀ ਨਵਜਾਤ ਕਚੜੂ ਵਛੜੂ ਦੇ ਜਿਹੜੇ ਜਨਮ ਸਮੇਂ ਉਹਦੀ ਅੰਤੜੀਆਂ 'ਚ ਮੰਨ ਲਓ ਵੀ ਮੁਸਾਮ ਵੱਡੇ ਵੱਡੇ ਨੇ, ਇਹ ਰੋਗਾਂ ਨਾਲ ਲੜਨ ਦੀ ਸ਼ਕਤੀ ਉਹ ਮੁਸਾਮਾਂ ਰਾਹੀਂ ਹੁੰਦੀ ਹੋਈ ਉਹਦੇ ਖੂਨ 'ਚ ਰਚ ਜਾਂਦੀ ਹੈ। ਜਿਵੇਂ ਜਿਵੇਂ ਟਾਈਮ ਲੰਘਦਾ ਜਾਂਦਾ, ਚਾਰ ਘੰਟੇ, ਛੇ ਘੰਟੇ, ਅੱਠ ਘੰਟੇ, ਇਹ ਮੁਸਾਮ ਜਿਹੜੇ ਅੰਤੜੀ 'ਚ ਛੋਟੇ ਹੁੰਦੇ ਜਾਂਦੇ ਆ, ਫਿਰ ਬੰਦ ਹੋ ਜਾਂਦੇ ਆ।
ਹੂੰ
ਫਿਰ ਜਿਹੜੀ ਰੋਗਾਂ ਨਾਲ ਲੜਨ ਦੀ ਸ਼ਕਤੀ ਹੈ ਉਹ ਕਟੜੂ ਵਛੜੂ ਨੂੰ ਨਹੀਂ ਮਿਲਦੀ। ਸੋ ਪਹਿਲੀ ਗੱਲ, ਉਹਨੂੰ ਦੋ ਘੰਟੇ ਦੇ ਵਿੱਚ ਵਿੱਚ ਉਹਦਾ ਬੋਲਾ ਦੁੱਧ ਪਿਲਾ ਦਿਓ। ਦੂਸਰੀ ਗੱਲ, ਵਿਗਿਆਨ ਨੇ ਇਹ ਸਿੱਧ ਕਰਤਾ ਵੀ ਜਿੰਨੀ ਜਲਦੀ ਅਸੀਂ ਬੌਲੀ ਚੋਵਾਂਗੇ ਪਸ਼ੂ ਤੋਂ ਤਾਂ ਉਹਦੇ ਦਿਮਾਗ ਤੋਂ ਇੱਕ ਰਸਾਇਣ ਨਿਕਲਦਾ, ਉਹ ਰਸਾਇਣ ਆ ਕੇ ਬੱਚੇਦਾਨੀ ਦੇ ਉੱਤੇ ਉਹਨੂੰ ਭਾਰ ਇੱਦਾਂ ਪ੍ਰੈਸ਼ਰ ਪਾਉਂਦਾ, ਸੁੰਗੜਦਾ ਤੇ ਜੇਰ ਉਨੀ ਜਲਦੀ ਜੇਰ ਪੈਂਦੀ ਹੈ। ਹੁਣ ਤੁਹਾਡੇ ਸਵਾਲ ਕੰਨੀ ਆਉਣਾ ਵੀ ਤੁਸੀਂ ਕਿਹਾ ਵੀ ਉਸੇ ਪਸ਼ੂ ਨੂੰ ਪਿਲਾ ਦਿੰਦੇ ਆ, ਪਿਲਾਉਣ ਵਾਸਤੇ ਚੋਣੀ ਪੈਂਦੀ ਹੈ, ਤੇ ਮੈਂ ਕਹਿ ਰਿਹਾ ਵੀ ਜਿੰਨੀ ਜਲਦੀ ਆਪਾਂ ਚੋਵਾਂਗੇ ਉਨੀ ਜਲਦੀ ਜੇਰ ਪਊਗੀ।
ਹੂੰ
ਉਹ ਹਾਂ ਇੱਕ ਚੀਜ਼ ਹੈ ਵੀ ਉਹਦੇ ਵਿੱਚ ਤੱਤ ਹੈਗੇ ਆ, ਕੈਲਸ਼ੀਅਮ ਹੈਗਾ, ਲੇਕਿਨ ਉਹ ਪਸ਼ੂ ਵਾਸਤੇ ਨਹੀਂ ਬਣੇ, ਉਹ ਕਟੜੂ ਵਛੜੂ ਵਾਸਤੇ ਬਣੇ ਆ, ਨਵਜਾਤ ਵਾਸਤੇ।
ਠੀਕ ਹੈ ਜੀ।
ਇੱਕ ਹੋਰ ਧਾਰਨਾ ਵੀ ਮੈਂ ਨਾਲ ਹੀ ਇੱਥੇ ਪਸ਼ੂ ਪਾਲਕ ਵੀਰਾਂ ਨੂੰ ਦੱਸਦਾ ਵੀ ਪਿਲਾਉਣ ਦੇ ਨਾਲ ਨਾਲ ਕੁਝ ਪਸ਼ੂ ਪਾਲਕ ਵੀਰ ਕਹਿੰਦੇ ਵੀ ਇਹਦੀ ਤਸੀਰ ਗਰਮ ਹੁੰਦੀ ਹੈ, ਉਹ ਪਸ਼ੂ ਦੇ ਉੱਪਰ ਮਲ ਦਿੰਦੇ ਨੇ। ਮੈਂ ਫੇਰ ਕਹਿੰਦਾ ਵੀ ਮਲਣ ਨਾਲ ਜੇਰ ਨਹੀਂ ਪੈਣੀ, ਚੋਣ ਨਾਲ। ਮਲਣ ਵਾਸਤੇ ਤੁਹਾਨੂੰ ਚੋਣੀ ਤਾਂ ਪੈਣੀ ਹੈ ਬੋਲੀ, ਉਹ ਚੋਣ ਨਾਲ ਜਲਦੀ ਪੈਂਦੀ ਹੈ। ਸੋ ਜਿੰਨੀ ਜਲਦੀ ਚੋਲਾਂਗੇ ਉਨੀ ਜਲਦੀ ਜੇਰ ਪਊਗੀ, ਉਨਾ ਹੀ ਸਾਡਾ ਜਿਹੜਾ ਕਟੜੂ ਵਛੜੂ ਹੈ ਉਹ ਰੋਗਾਂ ਤੋਂ ਜਿਹੜਾ ਬਚਿਆ ਰਹੂਗਾ ਜੇ ਅਸੀਂ ਉਹਨੂੰ ਇੱਕ ਤੋਂ ਦੋ ਘੰਟੇ ਦੇ ਵਿੱਚ ਵਿੱਚ ਪਿਲਾ ਦਾਂਗੇ।
ਅੱਛਾ।
ਪਚਵੰਜਾ ਪਰਸੈਂਟ ਰੋਗਾਂ ਨਾਲ ਲੜਨ ਦੀ ਸ਼ਕਤੀ ਪਹਿਲੇ ਤਿੰਨ ਘੰਟਿਆਂ ਦੇ ਵਿੱਚ ਵਿੱਚ ਜੇ ਅਸੀਂ ਬੌਲੀ ਪਿਲਾ ਦਿੰਦੇ ਹਾਂ ਤਾਂ ਉਹਨੂੰ ਮਿਲ ਜਾਂਦੀ, ਆ ਜਾਂਦੀ ਹੈ ਬਿਲਕੁਲ।
ਕਟਰੂ ਵਛੜੂ ਚ ਆ ਜਾਂਦੀ ਹੈ। ਕਿਆ ਬਾਤ।
ਸੋ ਸੋ ਮੈਂ ਇਹੀ ਕਹਿਣਾ ਚਾਹੂੰਗਾ ਵੀ ਪਸ਼ੂ ਪਾਲਕ ਵੀਰਾਂ ਨੂੰ ਥੋੜ੍ਹਾ ਜਿਹਾ ਵਿਗਿਆਨਕ ਵਿਧੀਆਂ ਕੰਨੀ ਆਉਣਾ ਚਾਹੀਦਾ ਹੈਗਾ।
ਅੱਛਾ ਜੀ ਜੀ ਜੀ
ਇਹਨਾਂ ਦੇ ਪਿੱਛੇ ਜਿਹੜਾ ਤੱਥ ਹੈ, ਜਿਹਦੇ ਅੱਜ ਆਪਾਂ ਦੱਸ ਰਹੇ ਹਾਂ, ਉਪਰਾਲਾ ਕਰ ਰਹੇ ਹਾਂ, ਵੀ ਜਿੰਨੀ ਜਲਦੀ ਚੋਵਾਂਗੇ ਉਨੀ ਜਲਦੀ ਜੇਰ ਪਊਗੀ।
ਜੀ।
ਜੀ ਬਿਲਕੁਲ। ਹੁਣ ਔੜੋ ਪੌੜ ਦੇ ਵਿੱਚ ਨਾ ਪਵੋ, ਹੁਣ ਵਿਗਿਆਨਿਕ ਵਿਧੀਆਂ ਜਿਹੜੀਆਂ ਸਾਡੀਆਂ ਹੈਗੀਆਂ ਨੇ ਔਰ ਉਹ ਕਾਰਗਰ ਸਿੱਧ ਹੋ ਰਹੀਆਂ ਤੇ ਸਾਨੂੰ ਅਪਣਾ ਲੈਣੀਆਂ ਚਾਹੀਦੀਆਂ ਨੇ।
ਜੀ ਜੀ ਬਿਲ ਜੀ
ਅੱਛਾ ਡਾਕਟਰ ਸਾਹਿਬ, ਗੱਲ ਇਹ ਹੁੰਦੀ ਆ ਵੀ ਜਿਵੇਂ ਅਸੀਂ ਇਨਸਾਨੀ ਬੱਚੇ ਹੁੰਦੇ ਆ, ਹੈ ਨਾ, ਓਪਰਾ ਦੁੱਧ ਕਈ ਵਾਰੀ ਕਹਿੰਦੇ ਆ ਮਾਵਾਂ ਓਪਰਾ ਦੁੱਧ ਪਿਆ ਦਿੰਦੀਆਂ, ਹੈ ਨਾ, ਡਾਕਟਰ ਵੀ ਕਹਿੰਦੇ ਆ, ਕਈ ਉਹ ਸਲਾਹ ਵੀ ਦਿੰਦੇ ਵੀ ਆਹ ਵਾਲਾ ਦੁੱਧ ਪਿਆਓ।
ਜੀ ਜੀ ਜੀ
ਕੀ ਸਾਡੇ ਪਸ਼ੂਆਂ 'ਚ ਵੀ ਕੋਈ ਮਿਲਕ ਰਿਪਲੇਸਮੈਂਟ ਕਟੜੂਆਂ ਵਛੜੂਆਂ ਲਈ ਹੈ?
ਜੀ
ਜੇ ਹੈ ਤੇ ਕੀ ਅਸੀਂ ਪਿਆ ਸਕਦੇ ਹਾਂ? ਉਹ ਖੁਰਾਕੀ ਪ੍ਰਬੰਧ 'ਚ ਕੀ ਮਹੱਤਤਾ ਰੱਖਦਾ ਸੀ?
ਜੀ ਇਹ ਵੀ ਮਿੱਠਾ ਸਿੰਘ ਜੀ ਬਹੁਤ ਵਧੀਆ ਸਵਾਲ ਹੈ। ਵਿਕਸਿਤ ਮੁਲਕਾਂ ਦੇ ਵਿੱਚ ਤਾਂ ਇਹ ਆਮ ਹੀ ਕੀਤਾ ਜਾਂਦਾ ਵੀ ਇਹਨੂੰ ਅਸੀਂ ਮਿਲਕ ਰਿਪਲੇਸਰ ਕਹਿੰਦੇ ਹਾਂ, ਜਾਂ ਪੰਜਾਬੀ 'ਚ ਜੇ ਆਪਾਂ ਕਹੀਏ ਦੁੱਧ ਦਾ ਬਦਲ ਵੰਡ।
ਜੀ।
ਸੋ ਇਹ ਇੱਕ ਪਾਊਡਰ ਵਾਂਗੂ ਹੀ ਹੁੰਦਾ, ਬੜਾ ਹੀ ਸੂਖਮ ਜੀਵਾਂ ਜਾਂ ਸੂਖਮ ਤੱਤਾਂ ਨਾਲ ਬਣਿਆ ਹੁੰਦਾ, ਬਹੁਤ ਹੀ ਜ਼ਿਆਦਾ ਪੌਸ਼ਟਿਕ ਹੁੰਦਾ, ਇਹਦੇ ਵਿੱਚ ਲਗਭਗ ਪੱਚੀ ਤੋਂ ਤੀਹ ਪ੍ਰਤੀਸ਼ਤ ਪ੍ਰੋਟੀਨ ਹੁੰਦੀ ਹੈ। ਸੋ ਜਿੱਦਾਂ ਬੱਚਿਆਂ ਵਾਂਗੂ ਤੁਸੀਂ ਗੱਲ ਕੀਤੀ ਹੈ ਵੀ ਇਹ ਵੀ ਆਪਾਂ ਦੋ ਸੌ ਤਿੰਨ ਸੌ ਗ੍ਰਾਮ ਲੈ ਕੇ ਤੇ ਉਹਦੇ ਵਿੱਚ ਪਾਣੀ ਆਪਾਂ ਮਿਕਸ ਕਰਕੇ ਕੋਸਾ ਜਿਹਾ ਕਰਕੇ ਤੇ ਉਹ ਦੁੱਧ ਹੀ ਬਣ ਜਾਂਦਾ।
ਜੀ।
ਤਾਂ ਅਸੀਂ ਇਹ ਕਟੜੂ ਵਛੜੂ ਨੂੰ ਪਿਆਉਂਦੇ ਹਾਂ। ਇਹਦੇ ਨਾਲ ਫਾਇਦਾ ਕੀ ਹੁੰਦਾ? ਇੱਕ ਤਾਂ ਇਹ ਬਹੁਤ ਪੌਸ਼ਟਿਕ ਹੁੰਦਾ, ਕਟੜੂ ਵਛੜੂ ਦਾ ਵਾਧਾ ਵਧੀਆ ਹੁੰਦਾ, ਹੋਰ ਵੀ ਬਹੁਤ ਸੂਖਮ ਤੱਤ ਪਾਏ ਹੁੰਦੇ ਆ ਤਾਂ ਕਿ ਕਟੜੂ ਵਛੜੂ ਦੇ ਵਿੱਚ ਕੋਈ ਮੋਕ ਨਾ ਲੱਗੇ, ਕੋਈ ਬਿਮਾਰੀਆਂ ਨਾ ਲੱਗਣ। ਤੇ ਦੂਜੇ ਪਾਸੇ ਇਹ ਦੁੱਧ ਦੇ ਮੁਕਾਬਲੇ ਕੁਝ ਹੱਦ ਤੱਕ ਸਸਤਾ ਪੈਂਦਾ।
ਜੀ।
ਸੋ ਸਾਡੇ ਕੋਲੇ ਦੁੱਧ ਦੀ ਵੀ ਬਚਤ ਹੋ ਜਾਂਦੀ ਹੈ, ਤੋ ਦੂਜੇ ਨਾਲ ਨਾਲ ਸਾਡਾ ਜਿਹੜਾ ਕਟੜੂ ਵਛੜੂ ਹੈ ਉਹ ਜਿਹੜਾ ਉਹਦਾ ਵਾਧਾ ਵਧੀਆ ਹੁੰਦਾ। ਇਸ ਕਰਕੇ ਅੱਜ ਕੱਲ੍ਹ ਕਾਫੀ ਜਿਹੜੇ ਅਗਾਂਹ ਵਧੂ ਕਿਸਾਨ ਨੇ ਉਹ ਮਿਲਕ ਰਿਪਲੇਸਰ ਦੀ ਵਰਤੋਂ ਕਰਨ ਲੱਗ ਪਏ ਨੇ।
ਮਤਲਬ ਇਹਦੀ ਮਿਕਦਾਰ ਜਿਹੜੀ ਦੇਣੀ ਹੈ, ਜੇ ਕਿਸੇ ਮਾਹਰ ਦੀ ਸਲਾਹ ਨਾਲ ਦਈਏ, ਆਪਣੇ ਕੋਲੋਂ ਨਾ ਦਈਏ, ਕਿਉਂਕਿ ਆਪਾਂ ਲੋਕ ਇਦਾਂ ਦਾ ਲਾਲਚ ਕਰ ਜਾਂਦੇ ਆ ਵੀ ਇਹਨੂੰ ਜਿੰਨੀ ਚੀਜ਼ ਪਿਆਵਾਂਗੇ ਖਵਾਵਾਂਗੇ ਉਨਾ ਹੀ ਇਹ ਤਾਕਤਵਰ ਰਹੂਗਾ।
ਜੀ ਬਿਲਕੁਲ ਜੀ। ਜੀ ਉਹ ਉਹ ਬਿਲਕੁਲ ਜੀ।
ਮਾਹਰ ਦੀ ਸਲਾਹ ਨਾਲ ਕਰਨਾ ਚਾਹੀਦਾ। ਡਾਕਟਰ ਸਾਹਿਬ, ਗੱਲਬਾਤ ਇਹਨੂੰ ਜਾਰੀ ਰੱਖਦੇ ਹਾਂ, ਇੱਕ ਟੈਲੀਫੋਨ ਆ ਗਿਆ ਸੱਜਣਾ ਦਾ, ਸੁਣ ਲਈਏ ਜੀ।
ਜੀ ਬਿਲਕੁਲ ਜੀ ਜੀ
ਹੈਲੋ ਜੀ। ਹੈਲੋ ਹੈਲੋ, ਚਲੋ ਲੱਗਦਾ। ਹੈਲੋ ਹੈਲੋ,
ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਰਜਿੰਦਰ ਸਿੰਘ ਗਰੇਵਾਲ, ਪਟਿਆਲਾ ਜੀ।
ਹਾਂਜੀ ਬੋਲੋ ਹਰਜਿੰਦਰ ਜੀ।
ਸਰ ਸਰ ਬੇਨਤੀ ਹੈ, ਮੇਰੇ ਕੋਲ ਨਾ ਆਪਣਾ ਸਾਰਾ ਬਲੀਡ ਆਪਣਾ ਹੈ।
ਅੱਛਾ ਜੀ,
ਮੈਂ ਪੁੱਛਣਾ ਚਾਹੁੰਦਾ ਵੀ ਆਪਣੇ ਜਿਹੜੇ ਕਟਰੂ ਆ, ਇਹਨਾਂ ਨੂੰ ਕਿੰਨੀ ਦੇਰ ਦੁੱਧ ਪਿਲਾਉਣਾ ਨਵਿਆਂ ਨੂੰ?
ਜੀ ਜੀ ਸਰ, ਜਿੱਦਾਂ ਮੈਂ ਗੱਲ ਕਰ ਰਿਹਾ ਵੀ ਆਪਾਂ ਦੋ ਕੁ ਹਫ਼ਤੇ, ਦੋ ਤਿੰਨ ਹਫ਼ਤੇ ਦੁੱਧ ਤੋਂ ਬਾਅਦ ਆਪਾਂ ਤੀਸਰੇ ਹਫ਼ਤੇ ਤੇ ਇੱਕ ਜਿੱਦਾਂ ਇੱਕ ਰਾਸ਼ਨ ਹੈ ਜਿਹਨੂੰ ਆਪਾਂ ਕਾਫ ਸਟਾਰਟਰ ਜਾਂ ਸ਼ੁਰੂਆਤੀ ਵੰਡ ਕਹਿੰਦੇ ਆ, ਉਹ ਆਪਾਂ ਥੋੜ੍ਹਾ ਥੋੜ੍ਹਾ ਸ਼ੁਰੂ ਕਰ ਸਕਦੇ ਹਾਂ।
ਜੀ ਡਾਕਟਰ ਸਾਹਿਬ।
ਪੰਜਾਹ ਕੁ ਗ੍ਰਾਮ ਤੋਂ ਆਪਾਂ ਤੀਸਰੇ ਹਫ਼ਤੇ ਤੋਂ ਸ਼ੁਰੂ ਕਰਕੇ ਉਧਰੋਂ ਦੁੱਧ ਘਟਦਾ ਜਾਂਦਾ ਤੇ ਇਹ ਆਪਾਂ ਹੌਲੀ ਹੌਲੀ ਵਧਾਉਂਦੇ ਜਾਂਦੇ ਹਾਂ, ਜਿਹੜਾ ਸ਼ੁਰੂਆਤੀ ਵੰਡ ਜਾਂ ਕਾਫ ਸਟਾਰਟਰ ਕਹਿੰਦੇ ਆ ਜਿਹਨੂੰ ਆਪਾਂ। ਸੋ ਹਰ ਹਫ਼ਤੇ ਇਹਨੂੰ ਆਪਾਂ ਵਧਾਉਂਦੇ ਜਾਂਦੇ ਹਾਂ, ਪੰਜਾਹ, ਸੌ, ਦੋ ਸੌ, ਢਾਈ ਸੌ, ਤਿੰਨ ਸੌ, ਇੱਦਾਂ ਕਰਦੇ ਕਰਦੇ ਆਪਾਂ ਵਧਾਉਂਦੇ ਜਾ ਰਹੇ ਹਾਂ। ਨਾਲ ਨਾਲ ਆਪਾਂ ਥੋੜ੍ਹੇ ਥੋੜ੍ਹੇ ਕੂਲੇ ਕੂਲੇ ਪੱਠੇ ਪਾਉਂਦੇ ਹਾਂ ਤਾਂ ਕਿ ਜਿੰਨਾ ਕੁ ਉਹ ਖਾ ਸਕਦਾ, ਕਿਉਂਕਿ ਜਿੰਨੀ ਜਲਦੀ ਜਿਹੜਾ ਨਵਜਾਤ ਕਟੜੂ ਵਛੜੂ ਹੈ ਉਹ ਵੰਡ ਨੂੰ ਜਾਂ ਪੱਠਿਆਂ ਨੂੰ ਮੂੰਹ ਲਾਉਣਾ ਸ਼ੁਰੂ ਕਰੂਗਾ, ਓਨੀ ਜਲਦੀ ਜਿਹੜਾ ਉਹਦਾ ਮਿਹਦਾ, ਜਿਹੜਾ ਉਹਦਾ ਮਿਹਦੇ ਦਾ ਪਹਿਲਾ ਭਾਗ ਜਿਹਨੂੰ ਆਪਾਂ ਰਿਊਮਨ ਕਹਿੰਦੇ ਆ, ਉਹ ਵਿਕਸਿਤ ਹੋਊਗਾ, ਓਨੀ ਜਲਦੀ ਉਹ ਆਮ ਪਸ਼ੂਆਂ ਵਾਲੀ ਖੁਰਾਕ ਖਾਣੀ ਸ਼ੁਰੂ ਕਰੂਗਾ ਤੇ ਓਨੀ ਜਲਦੀ ਹੀ ਉਹਦਾ ਜਿਹੜਾ ਵਾਧਾ ਹੋ ਕੇ ਉਹ ਆਸ ਹੋਣ ਦੇ ਯੋਗ ਹੋ ਜਾਊਗਾ।
ਜੀ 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 ਬਿਲਕੁਲ।
ਜੀ
ਮਿੱਠਾ ਸਿੰਘ ਜੀ, ਫਿਰ ਵੇਖੋ ਇਹ ਚੀਜ਼ਾਂ ਤਾਂ ਅੱਜ ਕੱਲ੍ਹ ਨਵੀਆਂ ਕਈ ਬਣ ਗਈਆਂ, ਤੇ ਇੱਕ ਮੈਨੂੰ ਡਾਕਟਰ ਜਸਵਿੰਦਰ ਸਿੰਘ ਜੀ ਪਿੱਛੇ ਜੇ ਵੀ ਅਸੀਂ ਇੱਕ ਗਏ ਸਾਂ ਤੁਹਾਡੇ ਯੂਨੀਵਰਸਿਟੀ,
ਹੂੰ
ਜੀ
ਤੇ ਆ ਪਰਾਲੀ ਤੇ ਤੂੜੀ ਉਹਨੂੰ ਯੂਰੀਆ ਨਾਲ ਸੋਧ ਕੇ ਜਿਹੜਾ ਵਾ ਉਹ ਤੁਸੀਂ ਕਹਿੰਦੇ ਜ਼ਿਆਦਾ ਗੁਣਕਾਰੀ ਹੋ ਜਾਂਦੀ ਹੈ।
ਜੀ ਜੀ
ਤੇ ਜਿਵੇਂ ਤੁਸੀਂ ਗੱਲ ਕੀਤੀ ਵੀ ਆਪਾਂ ਉਹਨੂੰ ਜਿਹੜਾ ਅਖੀਰ ਤੇ ਇਹੋ ਜਿਹੀ ਖੁਰਾਕ ਤੇ ਲਾਉਣਾ ਹੁੰਦਾ, ਤੇ ਜਦੋਂ ਅਸੀਂ ਯੂਰੀਆ ਨਾਲ ਸੋਧਦੇ ਆ ਇਹੋ ਜਿਹੀਆਂ ਚੀਜ਼ਾਂ, ਤੇ ਕੀ ਉਹ ਵੀ ਜਿਹੜੀ ਕਟੜੂ ਵਛੜੂ ਦਿੱਤੀ ਜਾ ਸਕਦੀ ਆ ਕਿ ਉਹਦੇ 'ਚ ਕੋਈ ਸੰਕੋਚ ਵਾਲੀ ਗੱਲ ਹੁੰਦੀ ਹੈ ਜੀ?
ਜੀ, ਨਹੀਂ ਹਰਪ੍ਰੀਤ ਜੀ, ਇੱਥੇ ਥੋੜ੍ਹਾ ਜਿਹਾ ਸੰਕੋਚ ਕਰਨਾ ਚਾਹੀਦਾ, ਥੋੜ੍ਹਾ ਜਿਹਾ ਵਿਗਿਆਨਿਕ ਵਿਧੀ ਨਾਲ ਸਮਝਣਾ ਚਾਹੀਦਾ। ਜਿਹੜਾ ਨਵਜਾਤ ਕਟੜੂ ਵਛੜੂ ਹੈ ਉਹਨੂੰ ਅਸੀਂ ਮਨੁੱਖ ਦੇ ਬੱਚੇ ਦੀ ਤਰ੍ਹਾਂ ਮੰਨਦੇ ਹਾਂ। ਉਹ ਪੱਠੇ ਨਹੀਂ ਖਾ ਸਕਦਾ ਹਜੇ, ਕਿਉਂਕਿ ਉਗਾਲੀ ਕਰਨ ਵਾਲੇ ਜਾਨਵਰਾਂ 'ਚ ਨਾ ਪੇਟ ਦੇ ਚਾਰ ਭਾਗ ਹੁੰਦੇ ਨੇ ਤੇ ਜਿਹੜਾ ਨਵਜਾਤ ਕਟੜੂ ਵਛੜੂ ਹੈ ਉਹਦਾ ਚੌਥਾ ਜਿਹਨੂੰ ਅਸੀਂ ਸਹੀ ਮਿਹਦਾ ਕਹਿੰਦੇ ਹਾਂ, ਉਹ ਸਭ ਤੋਂ ਜ਼ਿਆਦਾ ਵਿਕਸਿਤ ਹੁੰਦਾ। ਪਹਿਲੇ ਤਿੰਨ ਮਿਹਦੇ ਉਹਦੇ ਇੰਨੇ ਵਿਕਸਿਤ ਨਹੀਂ ਹੁੰਦੇ। ਜਿਵੇਂ ਜਿਵੇਂ ਉਹ ਪੱਠੇ ਖਾਣੇ ਸ਼ੁਰੂ ਕਰਦਾ, ਹੌਲੀ ਹੌਲੀ ਦਾਣਾ, ਜਿਵੇਂ ਜਿਵੇਂ ਉਹਦੀ ਮਾਂ ਉਹਨੂੰ ਚੱਟਦੀ ਹੈ, ਉਹ ਸੂਖਮ ਜੀਵ ਅੰਦਰ ਜਾਂਦੇ ਆ, ਫਿਰ ਉਹਦਾ ਪਹਿਲਾ ਮਿਹਦਾ ਸਭ ਤੋਂ ਜ਼ਿਆਦਾ ਵੱਡਾ ਹੋਣਾ ਸ਼ੁਰੂ ਹੋ ਜਾਂਦਾ ਤੇ ਛੇ ਮਹੀਨੇ ਦੇ ਹੁੰਦੇ ਹੁੰਦੇ ਉਹ ਪਹਿਲਾ ਮਿਹਦਾ ਲਗਭਗ ਅੱਸੀ ਪ੍ਰਤੀਸ਼ਤ ਸਥਾਨ ਲੈ ਲੈਂਦਾ। ਸੋ ਪਹਿਲੇ ਮਿਹਦੇ ਦੇ ਵਿੱਚ ਜਿਹੜੇ ਸੂਖਮ ਜੀਵ ਪਨਪਦੇ ਆ, ਉਹਨਾਂ ਦੀ ਬਦੌਲਤ ਹੀ ਅਸੀਂ ਜਿਹੜੇ ਵੱਡੇ ਪਸ਼ੂਆਂ ਦੇ ਵਿੱਚ ਇਹ ਯੂਰੀਏ ਵਾਲੀ ਖੁਰਾਕ ਦੀ ਵਰਤੋਂ ਕਰਦੇ ਹਾਂ। ਚਾਹੇ ਜੀ
ਜੀ ਡਾਕਟਰ ਸਾਹਿਬ, ਇੱਕ ਟੈਲੀਫੋਨ ਆ ਗਿਆ, ਆਪਾਂ ਸੁਣ ਲਈਏ ਜੀ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਹਾਰਾਜ, ਸਾਡਾ ਨਾ ਕੱਟਾ ਵਾ, ਵੀਹਾਂ ਕੁ ਦਿਨਾਂ ਦਾ, ਦੀਵਾਲੀ ਦੇ ਦਿਨ ਬਾਅਦ ਸੂਈ ਸੀ।
ਹਾਂਜੀ,
ਹੈਲੋ, ਬੋਲੋ ਬੋਲੋ।
ਉਹਦੇ ਨਾ ਉਹਦੇ ਵਾਲ ਝੜਦੇ ਕਹਿੰਦੇ ਸਾਰੇ ਸਰੀਰ ਦੇ।
ਅੱਛਾ
ਤੇ ਮੋਕ ਮਾਕ ਨਹੀਂ ਉਹਦੀ ਹਟਦੀ, ਤੇ ਕੀ ਕਿਹੜੀ ਚੀਜ਼ ਦਈਏ ਉਹਨੂੰ?
ਜੀ ਡਾਕਟਰ ਸਾਹਿਬ।
ਦੇਖੋ ਜੀ, ਜਿਹੜੀ ਮੋਕ ਹਟ ਨਹੀਂ ਹਟਦੀ ਪਈ ਹੈਗੀ, ਉਹ ਕਈ ਵਾਰੀ ਜ਼ਿਆਦਾ ਦੁੱਧ ਦੇਣ ਨਾਲ ਹੋ ਸਕਦਾ ਵੀ ਤੁਸੀਂ ਦੁੱਧ ਜ਼ਿਆਦਾ ਪਿਲਾ ਰਹੇ ਹੋ ਤਾਂ ਕਈ ਵਾਰੀ ਉਹਨੂੰ ਮੋਕ ਲੱਗਣੀ ਸ਼ੁਰੂ ਹੋ ਸਕਦੀ ਹੈ। ਸੋ ਦੁੱਧ ਘੱਟ ਕਰੋ ਉਹਨੂੰ, ਜਿੱਦਾਂ ਮੈਂ ਕਹਿ ਰਿਹਾ ਮਿਲਕ ਰਿਪਲੇਸਰ ਇਹੋ ਜਿਹੀ ਚੀਜ਼ ਇੱਕ ਵਾਰੀ ਦੇ ਕੇ ਦੇਖੋ, ਕਈ ਵਾਰੀ ਉਹਦੇ ਨਾਲ ਹੀ ਫਰਕ ਪੈ ਜਾਂਦਾ। ਤੇ ਆਸੇ-ਪਾਸੇ ਜਿਹੜਾ ਉਹਦਾ ਸ਼ੈੱਡ ਹੈ ਉਹਦੇ ਵਿੱਚ ਸਾਫ਼ ਸਫਾਈ ਰੱਖੋ, ਕਿਉਂਕਿ ਜਿਹੜਾ ਵੱਡਾ ਪਸ਼ੂ ਹੈ ਉਹਦੇ ਵਿੱਚੋਂ ਜਿਹੜੇ ਰੋਗਾਣੂ ਹੁੰਦੇ ਨੇ, ਕਈ ਵਾਰੀ ਨਵਜਾਤ, ਜਿੱਦਾਂ ਮੈਂ ਦੱਸ ਰਿਹਾ ਵੀ ਕਟੜੂ ਵਛੜੂ ਦੇ ਵਿੱਚ ਰੋਗਾਂ ਨਾਲ ਲੜਨ ਦੀ ਸ਼ਕਤੀ ਨਹੀਂ ਹੁੰਦੀ, ਸੋ ਉਹ ਵੱਡੇ ਪਸ਼ੂ ਤੇ ਉੱਧਰ ਜਾ ਸਕਦੇ ਹੁੰਦੇ ਨੇ।
ਜੀ।
ਸੋ ਥੋੜ੍ਹਾ ਜਿਹਾ ਸਾਫ਼ ਸਫਾਈ ਤੇ ਇੱਕ ਜਿਹੜਾ ਦੁੱਧ ਘੱਟ ਕਰ ਦਿਓ ਜਾਂ ਜਿਹੜਾ ਮਿਲਕ ਰਿਪਲੇਸਰ ਮੈਂ ਕਹਿ ਰਿਹਾ ਉੱਦਾਂ ਦਾ ਦਲੀਆ ਬਣਾ ਕੇ ਉਹ ਦੇਣ ਦੀ ਕੋਸ਼ਿਸ਼ ਕਰੋ, ਤੇ ਮੈਨੂੰ ਲੱਗਦਾ ਇਹ ਪ੍ਰੋਬਲਮ ਦਾ ਹੱਲ ਹੋ ਜਾਏਗਾ।
ਜੀ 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 ਗੱਲ ਤੇ ਇਹ ਹੈ ਜੀ ਕਿ ਮਾਹਰ ਦਾ ਕਹਿਣਾ ਮੰਨੋ, ਪਸ਼ੂਆਂ ਦਾ ਖਿਆਲ ਰੱਖੋ, ਖੁਰਾਕੀ ਪ੍ਰਬੰਧ ਦਾ ਧਿਆਨ ਰੱਖੋ, ਜੇ ਆਉਣ ਵਾਲੀ ਆਪਾਂ ਵੇਲੇ ਦੇ ਵਿੱਚ ਵਧੀਆ ਨਸਲ ਤਿਆਰ ਕਰਨੀ ਹੈ।
ਜੀ
ਬਿਲਕੁਲ ਜੀ।
ਕਰਨੀ ਬਿਲਕੁਲ
ਤੇ ਹਰਪ੍ਰੀਤ ਜੀ,
ਜੀ
ਮੌਸਮ, ਹਾਂ, ਤਾਪਮਾਨ ਜਿਹੜਾ ਆ ਇਹ ਪਿਛਲੇ ਚੌਵੀ ਘੰਟਿਆਂ 'ਚ ਜਲੰਧਰ ਰਿਹਾ ਵੱਧ ਤੋਂ ਵੱਧ ਪੱਚੀ ਦਸ਼ਮਲਵ ਛੇ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਦਸ ਦਸ਼ਮਲਵ ਚਾਰ, ਗੁਰਦਾਸਪੁਰ 'ਚ ਵੱਧ ਤੋਂ ਵੱਧ ਛੱਬੀ ਤੇ ਘੱਟ ਤੋਂ ਘੱਟ ਦਸ ਦਸ਼ਮਲਵ ਪੰਜ, ਫਿਰੋਜ਼ਪੁਰ 'ਚ ਛੱਬੀ ਦਸ਼ਮਲਵ ਨੌ ਤੇ ਘੱਟ ਤੋਂ ਘੱਟ ਨੌ ਦਸ਼ਮਲਵ ਨੌ, ਪਟਿਆਲਾ 'ਚ ਵੱਧ ਤੋਂ ਵੱਧ ਸਤਾਈ ਦਸ਼ਮਲਵ ਅੱਠ ਤੇ ਘੱਟ ਤੋਂ ਘੱਟ ਦਸ ਦਸ਼ਮਲਵ ਸੱਤ ਡਿਗਰੀ ਸੈਲਸੀਅਸ, ਅੰਮ੍ਰਿਤਸਰ 'ਚ ਪੱਚੀ ਦਸ਼ਮਲਵ ਅੱਠ ਤੇ ਗਿਆਰਾਂ ਦਸ਼ਮਲਵ ਛੇ ਤੇ ਬਠਿੰਡਾ 'ਚ ਵੱਧ ਤੋਂ ਵੱਧ ਸਤਾਈ ਤੇ ਘੱਟ ਤੋਂ ਘੱਟ ਨੌ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਜਿਹੜਾ ਜੀ ਤਾਪਮਾਨ ਰਿਹਾ।
ਸੁਣਾਓ ਜੀ।
ਤੇ ਮੌਸਮ ਦੇ ਬਾਰੇ ਆਂਦੇ ਆ ਵੀ ਆਉਣ ਵਾਲੇ ਚੌਵੀ ਘੰਟਿਆਂ 'ਚ ਕੁਝ ਥਾਵਾਂ ਤੇ ਧੁੰਦ ਦਾ ਅਸਰ ਜਿੱਦਾਂ ਚੱਲ ਰਿਹਾ ਇਦਾਂ ਚੱਲੇਗਾ,
ਜੀ,
ਜੀ
ਆਮ ਤੌਰ ਤੇ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਜੀ
ਠੀਕ ਹੈ ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਸਾਡੇ ਪ੍ਰੋਗਰਾਮ ਦੇ ਸੰਬੰਧੀ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ: ਪ੍ਰੋਗਰਾਮ Mera Pind Mere Khet, D D Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, YouTube ਤੇ ਸਾਡਾ ਚੈਨਲ ਹੈ ਡੀ ਡੀ ਪੰਜਾਬੀ, ਜਿਹਨੂੰ ਤੁਸੀਂ ਸਬਸਕ੍ਰਾਈਬ ਕਰਕੇ ਸਾਡੇ ਇਸ ਪ੍ਰੋਗਰਾਮ ਨੂੰ ਬਾਰ-ਬਾਰ ਦੇਖ ਸਕਦੇ ਹੋ। ਸਾਡੇ ਡੀ ਡੀ ਪੰਜਾਬੀ ਦੇ ਬਾਕੀ ਪ੍ਰੋਗਰਾਮ ਵੀ ਜਿਹੜੇ ਹੈ ਉਹਦੇ ਤੇ ਦੇਖ ਸਕਦੇ ਹੋ। ਸੋ ਹੱਸਦੇ ਰਹੋ, ਵਸਦੇ ਰਹੋ, ਦੇਖਦੇ ਰਹੋ ਤੇ ਸਬਸਕ੍ਰਾਈਬ ਕਰੋ ਡੀ ਡੀ ਪੰਜਾਬੀ। ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ
ਬਹੁਤ ਬਹੁਤ ਧੰਨਵਾਦ
ਧੰਨਵਾਦ ਜੀ ਡਾਕਟਰ ਸਾਹਿਬ, ਬਹੁਤ ਬਹੁਤ
ਤੇ ਜੈ ਹਿੰਦ ਜੀ।
ਬਹੁਤ ਬਹੁਤ।
ਧੰਨਵਾਦ।